ਨਾ ਤੁਹਾਨੂੰ ਬੜਾ ਮਾਂ ਦਾ ਆਪਣੀ ਦਾ ਹੇਜ ਮਾਰਦਾ ਪਿਆ। ਜਦੋਂ ਮੰਮੀ ਇੱਥੇ ਹੁੰਦੇ ਸੀ ਉਦੋਂ ਤਾਂ ਤੁਸੀਂ ਉਹਨਾਂ ਨਾਲ ਲੜਦੇ ਸੀਗੇ।
ਅੰਜੂ, ਤੈਨੂੰ ਨਾ ਮੈਂ ਸਾਰੀ ਗੱਲ ਬਾਅਦ ਚ ਦੱਸਦਾ, ਤੈਨੂੰ ਤਾਂ ਮੇਰੇ ਸੁਭਾਅ ਦਾ ਪਤਾ ਹੀ ਹੈ। ਇੱਕ ਪੋਰਸ਼ਨ ਦਾ ਕਿਰਾਇਆ ਨਾ 4-5 ਹਜ਼ਾਰ ਰੁਪਇਆ ਆਣਾ ਆ।
ਰੀਆ ਦੀਦੀ ਨੂੰ ਇੱਧਰ ਬੁਲਾ ਲਓ। ਮੈਂ ਕੁਝ ਸਮਝੀ ਨਹੀਂ ਅਰਨਵ, ਜੇ ਤੈਨੂੰ ਪੜ੍ਹਾਈ ਕਰਨ 'ਚ ਕੋਈ ਦਿੱਕਤ ਆ ਰਹੀ ਹੈ ਨਾ, ਤੇਰੀ ਟਿਊਸ਼ਨ ਲਗਵਾ ਦਿੰਨੀ ਆ।
ਪੜ੍ਹ ਤਾਂ ਮੰਮੀ ਮੈਂ ਸਾਰਾ ਕੁਝ ਲੈਂਦਾ। ਪੜ੍ਹਾਈ ਦੇ ਬਹਾਨੇ ਮੈਂ ਕਿਹਾ ਤੁਸੀਂ ਮੇਰੇ ਕੋਲ ਥੋੜ੍ਹੀ ਦੇਰ ਬਹਿ ਜਾਓ।
ਭਾਬੀ, ਇੱਕ ਲਾਸਟ ਗੱਲ ਕਹਿਣ ਲੱਗਾ, ਸ਼ਾਇਦ ਇਹ ਗੱਲ ਸੁਣ ਕੇ ਤੁਹਾਨੂੰ ਸਾਡਾ ਦੁੱਖ ਸਮਝ ਆ ਜਾਵੇ। ਮੈਨੂੰ ਇੰਨਾ ਪਤਾ ਤੁਹਾਡੇ ਮੰਮੀ ਹੈਗੇ ਨੇ, ਤੁਹਾਡੇ ਡੈਡੀ ਨਹੀਂ ਹੈਗੇ। ਤੁਹਾਨੂੰ ਆਪਣੇ ਡੈਡੀ ਦੀ ਯਾਦ ਨਹੀਂ ਆਉਂਦੀ?
ਹਾਂ ਪਵਨ, ਆਂਦੀ ਹੈ ਮੈਨੂੰ ਯਾਦ। ਪਿਓ ਦੀ ਯਾਦ ਕਿਉਂ ਨਹੀਂ ਆਏਗੀ? ਹਰ ਉਸ ਮੋੜ ਤੇ ਯਾਦ ਆਂਦੀ ਹੈ ਕਿ ਸਾਨੂੰ ਲੱਗਦਾ ਜੇ ਸਾਡਾ ਪਿਓ ਇਸ ਮੋੜ ਤੇ ਹੁੰਦਾ ਨਾ ਤੇ ਗੱਲ ਹੋਰ ਹੋਣੀ ਸੀ। ਹਾਂ, ਪਰ ਸਾਡੇ ਕੋਲ ਮਾਂ ਹੈ, ਉਹ ਇਸ ਕਮੀ ਨੂੰ ਪੂਰਾ ਕਰ ਦਿੰਦੀ ਹੈ।
ਭਾਬੀ ਜੀ, ਤੁਹਾਡੇ ਕੋਲ ਤਾਂ ਪਿਓ ਦੀ ਕਮੀ ਪੂਰੀ ਕਰਨ ਵਾਸਤੇ ਤੁਹਾਡੀ ਮਾਂ ਹੈ, ਮਤਲਬ ਸਹਾਰਾ ਤਾਂ ਹੈਗਾ ਨਾ। ਤੁਸੀਂ ਸਾਡਾ ਭੈਣ ਭਰਾਵਾਂ ਦਾ ਦੁੱਖ ਸਮਝ ਕੇ ਦੇਖੋ, ਸਾਡੇ ਕੋਲ ਤਾਂ ਦੋਨੋਂ ਹੀ ਨਹੀਂ ਹੈਗੇ।
ਆ ਲਓ ਜੀ, ਪਾ ਲਓ ਜੈਕਟ। ਕਿੱਡਾ ਕੁ ਕੋਰਾ ਪੈਂਦਾ ਪਿਆ ਬਾਹਰ।
ਮੇਰੀ ਗੱਲ ਸੁਣ, ਹੁਣ ਨਹੀਂ ਕੋਰਾ ਪੈ ਰਿਹਾ, ਆਉਣ ਲੱਗੇ ਤਾਂ ਠੰਡ ਹੋ ਹੀ ਜਾਣੀ ਹੈ ਨਾ।
ਚਲੋ ਫਿਰ ਤੁਰੋ। ਔਰ ਹਾਂ, ਪਹਿਲਾਂ ਨਾ ਤੁਸੀਂ ਇੱਕ ਵਾਰੀ ਆਪਣੀ ਮੰਮੀ ਨੂੰ ਫੋਨ ਲਾ ਕੇ ਪੁੱਛ ਲਓ ਕਿ ਉਹ ਘਰੇ ਹੈਗੇ ਵੀ ਆ ਕਿ ਨਹੀਂ, ਕਿ ਕਿਤੇ ਰੀਆ ਨੂੰ ਲੈ ਕੇ ਗੁਰਦੁਆਰੇ ਮੱਥਾ ਟੇਕਣ ਗਏ ਨੇ।
ਆ ਜਾ, ਬਹਿ ਜਾ, ਸ਼ਾਮ ਨੂੰ ਚੱਲਦੇ ਆ ਮੰਮੀ ਵੱਲ।
ਨਾ ਹੁਣ ਕੀ ਹੋ ਗਿਆ ਤੁਹਾਨੂੰ? ਐਡੀ ਕਾਹਲੀ ਪਾਈ ਹੋਈ ਸੀ, ਚੱਲ ਮੇਰੀ ਮੰਮੀ ਦੇ ਘਰ, ਚੱਲ ਮੇਰੀ ਮੰਮੀ ਦੇ ਘਰ। ਹੁਣ ਤੁਹਾਨੂੰ ਕੀ ਹੋ ਗਿਆ ਇੱਕਦਮ?
ਅੰਜੂ, ਮੈਂ ਤਾਂ ਕਦੋਂ ਦਾ ਤਿਆਰ ਆ। ਰੀਆ ਦੇ ਚਾਚੇ ਦਾ ਫੋਨ ਆਇਆ ਸੀ, ਕਹਿੰਦਾ ਘਰੇ ਆ ਕੇ ਗੱਲ ਕਰਨੀ ਹੈ।
ਹੈਂ, ਇਹ ਕੀ ਕਹਿ ਰਹੇ ਹੋ ਤੁਸੀਂ? ਉਹ ਸਾਡੇ ਘਰੇ ਆ ਰਹੇ ਨੇ? ਉਹ ਸਾਡੇ ਘਰ ਕੀ ਕਰਨ ਆ ਰਹੇ ਨੇ?
ਮੈਨੂੰ ਕੀ ਪਤਾ ਉਹ ਕੀ ਕਰਨ ਆ ਰਿਹਾ। ਮੈਨੂੰ ਤਾਂ ਕਹਿ ਰਹੇ ਸੀ, ਭਾਜੀ ਤੁਸੀਂ ਘਰੇ ਹੋ? ਮੈਂ ਕਿਹਾ ਹਾਂ ਮੈਂ ਘਰੇ ਆ। ਕਹਿੰਦੇ ਅਸੀਂ ਆ ਗਏ ਅੱਧੇ ਘੰਟੇ ਤੱਕ।
ਤੁਹਾਨੂੰ ਮੈਂ ਦੱਸਦੀ ਆ ਉਹ ਇੱਥੇ ਕਿਉਂ ਆ ਰਹੇ ਨੇ। ਉਹਨਾਂ ਨੇ ਪਤਾ ਆ ਕੇ ਕੀ ਕਹਿਣਾ? ਤੁਸੀਂ ਆਪਣੀ ਮੰਮੀ ਨੂੰ ਬੁਲਾਓ ਜੀ, ਉਹ ਘਰ ਖਾਲੀ ਕਰਾਓ ਜੀ।
ਪਤਾ ਤਾਂ ਮੈਨੂੰ ਵੀ ਹੈ ਉਹ ਘਰ ਦੀ ਗੱਲ ਕਰਨ ਆ ਰਹੇ ਆ, ਪਰ ਤੂੰ ਐ ਦੱਸ ਆਪਾਂ ਉਹਨੂੰ ਜਵਾਬ ਕੀ ਦਈਏ?
ਅਸੀਂ ਜਵਾਬ ਕੀ ਦੇਣਾ ਉਹਨਾਂ ਨੂੰ? ਉਹਨਾਂ ਨੂੰ ਆਪਾਂ ਇਹ ਕਹਿਣਾ, ਅਸੀਂ ਤਾਂ ਆਪ ਉੱਧਰ ਚੱਲੇ ਆ ਮੰਮੀ ਨੂੰ ਲੈਣ ਵਾਸਤੇ। ਤੁਸੀਂ ਉਹਨਾਂ ਨੂੰ ਇਹ ਕਹਿਓ, ਘਰ ਨੂੰ ਨਾ ਕਿਰਾਏ ਤੇ ਚੜਾਓ ਤੇ ਰਲ ਕੇ ਆਪਾਂ ਕਿਰਾਇਆ ਖਾਈਏ।
ਰੋਟੀ ਨਾ ਘੱਟ ਖਾਇਆ ਕਰ, ਤੇਰਾ ਨਾ ਦਿਨ ਪਰ ਦਿਨ ਦਿਮਾਗ ਮੋਟਾ ਹੋਈ ਜਾਂਦਾ ਹੈ। ਜਦੋਂ ਦੁੱਧ, ਮੱਖਣ, ਮਲਾਈ ਮੇਰੀ, ਤਾਂ ਮੈਂ ਹਿੱਸੇਦਾਰ ਕਿਉਂ ਪਾਵਾਂ? ਜਦੋਂ ਉਹ ਘਰ ਮੇਰੀ ਭੈਣ ਦੇ ਨਾਂ ਤੇ ਹੈ ਤਾਂ ਉਹ ਸਾਰੀਆਂ ਮੰਜ਼ਿਲਾਂ ਦਾ ਕਿਰਾਇਆ ਮੈਂ ਖਾਊਂਗਾ, ਉਹਨਾਂ ਨੂੰ ਕਿਉਂ ਦਈਏ?
ਤਾਂ ਹੀ ਨਾ ਮੈਂ ਤੈਨੂੰ ਤਿਆਰ ਕਰ ਰਿਹਾ, ਜਦੋਂ ਆਣਗੇ ਨਾ ਤੂੰ ਨਾ ਕੁਝ ਬੋਲੀ, ਮੈਂ ਆਪ ਹੀ ਸਾਂਭ ਲੂੰਗਾ ਉਹਨਾਂ ਨੂੰ।
ਨਹੀਂ, ਤੁਸੀਂ ਉਹਨਾਂ ਨੂੰ ਇੱਦਾਂ ਕਹੋਗੇ ਅਸੀਂ ਆਪਣੀ ਮਾਂ ਦੇ ਨਾਲ ਨਾਲ ਉਹਨਾਂ ਬੱਚਿਆਂ ਨੂੰ ਵੀ ਇੱਧਰ ਲੈ ਕੇ ਆ ਰਹੇ ਹਾਂ ਤੇ ਉਹ ਤਿੰਨਾਂ ਮੰਜ਼ਿਲਾਂ ਦਾ ਕਿਰਾਇਆ ਵੀ ਅਸੀਂ ਖਾਵਾਂਗੇ, ਤੁਸੀਂ ਉਹਨਾਂ ਦੇ ਮੂੰਹ ਤੇ ਕਹਿ ਦੋਗੇ?
ਯਦੀ ਘਰ ਉਹ ਨਾ ਬੱਚਿਆਂ ਦੇ ਪਿਓ ਦੇ ਨਾਂ ਹੁੰਦਾ ਤਾਂ ਤਾਂ ਉਹ ਹਿੱਸੇਦਾਰ ਬਣ ਸਕਦੇ ਸੀ, ਪਰ ਘਰ ਮੇਰੀ ਭੈਣ ਦੇ ਨਾਮ ਹੈ, ਅਸੀਂ ਉਹਨਾਂ ਨੂੰ ਕਿੱਦਾਂ ਵਿੱਚ ਪਾ ਲਈਏ?
ਓਹੋ, ਉਹ ਤੁਹਾਡੀ ਗੱਲ ਤਾਂ ਠੀਕ ਆ, ਪਰ ਮੈਂ ਇਹ ਕਹਿ ਰਹੀ ਸੀ ਉਹ ਰੀਆ ਤੇ ਪਵਨ ਵੀ ਇੱਧਰ ਹੀ ਰਹਿਣਗੇ, ਮੇਰੇ ਤੋਂ ਉਹ ਜਮਦੂਤ ਜੇ ਨਹੀਂ ਸਾਂਭੇ ਜਾਣੇ।
ਦੇਖ, ਜੇ ਤੂੰ ਮੇਵਾ ਖਾਣਾ ਹੈ ਨਾ, ਤੈਨੂੰ ਸੇਵਾ ਕਰਨ ਦਾ ਦਿਖਾਵਾ ਨਾ ਕਰਨਾ ਹੀ ਪੈਣਾ ਹੈ। ਜਿੱਥੇ ਗੱਲ ਰਹੀ ਰੀਆ ਦੀ, ਉਹਨੂੰ ਤੂੰ ਘਰ ਦੇ ਕੰਮਾਂ 'ਚ ਲਾਈ ਰੱਖੀ। ਗੱਲ ਜਿਹੜੀ ਪਵਨ ਦੀ ਹੈ, ਉਹਨੂੰ ਬਾਹਰ ਆਪਾਂ ਕੰਮ ਤੇ ਲਵਾ ਦਾਂਗੇ।
ਵਾਹ, ਆਹ ਤਾਂ ਗੱਲ ਤੁਸੀਂ ਬਹੁਤ ਵਧੀਆ ਕਹੀ ਆ। ਤੁਹਾਡੇ ਕਹਿਣ ਦਾ ਮਤਲਬ ਇਹ ਆ ਕਿ ਅਸੀਂ ਕਿਰਾਏ ਦੇ ਨਾਲ ਨਾਲ ਨਾ ਪਵਨ ਦੀ ਤਨਖਾਹ ਵੀ ਖਾਵਾਂਗੇ। ਇਹਦਾ ਮਤਲਬ ਤਾਂ ਇਹ ਹੋਇਆ ਸਾਡੀਆਂ ਦਸੇ ਉਂਗਲਾਂ ਘਿਓ ਵਿੱਚ।
ਬਸ ਬਸ ਬਸ, ਤੇਰੇ ਖਾਨੇ ਗੱਲ ਪੈ ਗਈ। ਆਪਾਂ ਨਾ ਜਦੋਂ ਦੋਨੋਂ ਬੱਚੇ ਸਾਂਭ ਲੈਣੇ ਆ ਤਾਂ ਮੰਮੀ ਉਹ ਵੀ ਤਾਂ ਇੱਧਰ ਹੀ ਰਹੂਗੇ ਨਾ।
ਨਾ ਮੇਰੀ ਸੁਣੋ ਗੱਲ, ਤੁਸੀਂ ਇਹ ਕਹਿ ਰਹੇ ਹੋ ਬੱਚੇ ਇੱਥੇ ਰਹਿਣਗੇ ਤੇ ਆਪਾਂ ਉਹਨਾਂ ਦਾ ਘਰ ਦਾ ਕਿਰਾਇਆ ਵੀ ਖਾਵਾਂਗੇ ਤੇ ਪਵਨ ਦੀ ਤਨਖਾਹ ਵੀ ਖਾਵਾਂਗੇ, ਤੇ ਤੁਹਾਨੂੰ ਕੀ ਲੱਗਦਾ ਸ਼ਰੀਕਾ ਚੁੱਪ ਬੈਠੂਗਾ? ਉਹ ਠੁੰਗੇ ਤਾਂ ਮਾਰੂਗਾ ਹੀ।
ਸਾਰਾ ਕੁਝ ਮੈਂ ਹੀ ਸੋਚੀ ਜਾਵਾਂ, ਉਹਨਾਂ ਦੇ ਠੁੰਗਿਆਂ ਦਾ ਬਚਣ ਦਾ ਤੂੰ ਹੀ ਇਲਾਜ ਦੱਸ ਦੇ।
ਉਹਨਾਂ ਦੇ ਠੁੰਗਿਆਂ ਦਾ ਅਸਰ ਸਾਡੇ ਉੱਤੇ ਨਾ ਹੋਵੇ ਨਾ, ਆਪਾਂ ਇਹ ਤੋਂ ਵਧੀਆ ਇੱਕੋ ਹੀ ਫੈਮਿਲੀ ਨੂੰ ਪੂਰਾ ਘਰ ਦੇ ਦੇਣਾ ਕਿਰਾਏ ਤੇ। ਜੇ ਆਪਾਂ ਤਿੰਨ ਫੈਮਲੀਆਂ ਨੂੰ ਕਿਰਾਏ ਤੇ ਘਰ ਦੇਵਾਂਗੇ ਤੇ ਤਿੰਨ ਹਿੱਸੇ ਆਣਗੇ ਤੇ ਸ਼ਰੀਕੇ ਵੀ ਹਿੱਸਾ ਵਿੱਚ ਮੰਗਣਗੇ।
ਕਰਤੀ ਨਾ ਤੂੰ ਉਹੀ ਮੋਟੇ ਦਿਮਾਗ ਵਾਲੀ ਗੱਲ। ਜਦੋਂ ਇੱਕੋ ਹੀ ਫੈਮਿਲੀ ਨੂੰ ਘਰ ਚਾੜ ਕੇ ਇਕੱਠਾ ਪੈਸਾ ਆਊਗਾ ਤਾਂ ਉਹਦੇ ਚੋਂ ਵੀ ਤਾਂ ਹਿੱਸਾ ਮੰਗ ਹੀ ਸਕਦੇ ਆ ਨਾ। ਜਾਂ ਫਿਰ ਅਗਲੇ ਇਹ ਕਹਿਣਗੇ ਇੱਕ ਮਹੀਨੇ ਦਾ ਕਿਰਾਇਆ ਤੁਸੀਂ ਰੱਖੋ, ਇੱਕ ਮਹੀਨੇ ਦਾ ਅਸੀਂ ਰੱਖਦੇ ਆਂ ਤੇ ਇੱਕ ਮਹੀਨੇ ਦਾ ਤਾਈ।
ਕੋਈ ਨਹੀਂ, ਫਿਰ ਮੈਂ ਵੀ ਬੱਚਿਆਂ ਨੂੰ ਕਹਿ ਦੂੰਗੀ ਇੱਕ ਪਾਸਾ ਕਰ ਲਓ, ਜਾਂ ਤੁਸੀਂ ਨਾਨਕਿਆਂ ਵੱਲ ਆ ਜਾਓ ਜਾਂ ਫਿਰ ਦਾਦਕਿਆਂ ਵੱਲ।
ਹਾਂ ਅੰਜੂ, ਇਹ ਗੱਲ ਤੇਰੀ ਸਮਝ ਆਂਦੀ ਹੈ। ਯਦੀ ਬੱਚਿਆਂ ਨੇ ਕਹਿਤਾ ਨਾ ਸ਼ਰੀਕਿਆਂ ਦੇ ਨਾਲ ਅਸੀਂ ਕੋਈ ਰਿਸ਼ਤਾ ਹੀ ਨਹੀਂ ਰੱਖਣਾ, ਫਿਰ ਕਿਹੜਾ ਕਿਰਾਇਆ ਤੇ ਕਿਹੜਾ ਹਿੱਸਾ।
ਬਸ ਸਾਰੀ ਗੱਲ ਨਾ ਬੱਚਿਆਂ ਦੇ ਖੜੀ ਆ। ਬੱਚਿਆਂ ਨੂੰ ਤਾਂ ਮੈਂ ਆਪੇ ਸਾਂਭ ਲੂੰਗੀ। ਜੇ ਬੱਚੇ ਫਿਰ ਵੀ ਨਾ ਮੰਨਣਗੇ, ਫਿਰ ਮੈਂ ਕਿਸ ਤਾਂਤਰਿਕ ਕੋਲ ਜਾਊਂਗੀ ਤੇ ਬੱਚਿਆਂ ਦਾ ਦਿਮਾਗ ਐ ਘੁਮਾ ਦੂੰਗੀ।
ਚੱਲ ਫਿਰ ਜਿਹੜੇ ਪਹਿਲਾਂ ਦੋ ਤਾਂਤਰਿਕ ਆ ਰਹੇ ਆ ਨਾ, ਉਹਨਾਂ ਨੂੰ ਤਾਂ ਸਾਂਭ ਲਈਏ। ਪੁੱਛਣਾ ਫੋਨ ਕਰਕੇ ਕਿੱਥੇ ਰਹਿ ਗਏ।
ਪਵਨ ਵੀਰੇ, ਨਾਨੀ ਨੂੰ ਜਾ ਕੇ ਗੁਰੂ ਘਰੋਂ ਲੈ ਆਓ, ਹਨੇਰਾ ਹੋ ਗਿਆ। ਇੱਕ ਤਾਂ ਬਾਹਰ ਠੰਡ ਇੰਨੀ ਹੈ, ਉੱਤੋਂ ਹਲਕੀ ਹਲਕੀ ਧੁੰਦ ਪੈਂਦੀ ਪਈ ਹੈ। ਨਾਨੀ ਦੀ ਸਿਹਤ ਨਾ ਖਰਾਬ ਹੋ ਜੇ, ਜਾ ਕੇ ਤੁਸੀਂ ਲੈ ਆਓ।
ਹੌਲੀ ਬੋਲਿਆ ਕਰ, ਉਹ ਦੂਜੇ ਮਹੱਲੇ ਤੱਕ ਤੇਰੀ ਆਵਾਜ਼ ਜਾਂਦੀ ਹੈ। ਲੈ ਆਨਾ ਨਾਨੀ ਨੂੰ। ਤੂੰ ਸੋਫਾ ਝਾੜ ਕੇ ਬਹਿ ਗਈ ਆ, ਬਾਕੀ ਕੰਮ ਨਹੀਂ ਕਰਨੇ?
ਕਰ ਲੈਨੀ ਆ। ਨਾ ਕੀ ਗੱਲ, ਆਪ ਨੂੰ ਜੇ ਅੱਜ ਕੰਮ ਤੋਂ ਛੁੱਟੀ ਸੀਗੀ ਤੇ ਘਰ ਦੇ ਕੰਮਾਂ 'ਚ ਮਾੜਾ ਹੱਥ ਨਹੀਂ ਸੀ ਵਟਾ ਸਕਦੇ? ਕਹਿਣਾ ਪਊਗਾ ਹੁਣ ਤੁਹਾਨੂੰ।
ਉਹ ਮੈਂ ਨਾ ਉੱਪਰ ਬੈੱਡ ਖੋਲ ਕੇ ਸਾਰੇ ਸਰਦੀਆਂ ਵਾਲੇ ਕੱਪੜੇ ਕੱਢਦਾ ਪਿਆ ਸੀ। ਤਿੰਨ ਚਾਰ ਉੱਤੇ ਨਾ ਮੋਟੀਆਂ ਮੋਟੀਆਂ ਤੇਰੀਆਂ ਵੀ ਜੈਕਟਾਂ ਕੱਢੀਆਂ ਤੇ ਆਪਦੀਆਂ ਵੀ। ਉਹ ਮੈਂ ਲੈ ਕੇ ਆਨਾ, ਈਜੀ ਕਿਹੜਾ ਕੀ ਹੁੰਦਾ, ਤੇ ਉਹਦੇ ਨਾਲ ਨਾ ਉਹਨਾਂ ਨੂੰ ਧੋ ਦੀ ਚੰਗੀ ਤਰ੍ਹਾਂ। ਤੇ ਇੱਕ ਚੀਜ਼ ਤੇਰੇ ਵਾਸਤੇ ਵੀ ਲੈ ਕੇ ਆਇਆ, ਪਰ ਜਦੋਂ ਤੂੰ ਉਹ ਚੀਜ਼ ਦੇਖੇਂਗੀ ਨਾ ਤੇ ਤੂੰ ਮੇਰੇ ਨਾਲ ਵਾਅਦਾ ਕਰ, ਰੋਏਂਗੀ ਨਹੀਂ।
ਉਹ ਬਸ ਕਰੋ, ਬਸ ਕਰੋ, ਭੁੱਲ ਜਾਓ ਤੁਸੀਂ ਵੀ ਹੁਣ ਮੈਂ ਰੋਊਂਗੀ। ਤੁਹਾਨੂੰ ਪਤਾ ਨਾ ਮੰਮੀ ਨੇ ਕੀ ਕਿਹਾ ਸੀਗਾ ਵੀ ਜ਼ਿੰਦਗੀ 'ਚ ਜਿਹੜੇ ਰੋਂਦੇ ਰਹਿੰਦੇ ਨੇ ਨਾ, ਉਹ ਪਿੱਛੇ ਰਹਿ ਜਾਂਦੇ ਨੇ, ਅੱਗੇ ਸਿਰਫ ਉਹੀ ਵੱਧਦੇ ਨੇ ਜਿਹੜੇ ਸੰਘਰਸ਼ ਕਰਦੇ ਨੇ। ਤਾਂ ਹੁਣ ਉਹ ਦਿਨ ਗਏ ਜਦੋਂ ਮੈਂ ਰੋਂਦੀ ਸੀ ਤੇ ਜਦੋਂ ਆਪਣਾ ਰੋਣ ਦਾ ਟਾਈਮ ਸੀਗਾ। ਹੁਣ ਆਪਣੇ ਵਧੀਆ ਦਿਨ ਆ ਰਹੇ ਨੇ। ਨਾ ਨਾਲੇ ਤੁਹਾਨੂੰ ਇਹੋ ਜਿਹਾ ਕੀ ਮਿਲ ਗਿਆ ਜਿੱਤੋਂ ਤੁਹਾਨੂੰ ਲੱਗਦਾ ਹੈ ਕਿ ਮੈਂ ਦੇਖ ਕੇ ਉਹਨੂੰ ਰੋਣ ਲੱਗ ਪਾਉਂਗੀ?
ਖੜ। ਯਾਦ ਆ ਆ ਕੀ ਹੈ?
ਹਾਏ ਓਏ ਮੇਰੇ ਪਰਮਾਤਮਾ, ਕਿੰਨੀ ਠੰਡ ਕੀਤੀ ਹੋਈ ਹੈ। ਸਾਰੀ ਦਿਹਾੜੀ ਘਰੇ ਬੈਠੇ ਰਹਿਣਾ, ਸ਼ਾਮ ਨੂੰ ਇਹਨਾਂ ਨੂੰ ਸਮਾਨ ਯਾਦ ਆ ਜਾਂਦੇ ਨੇ ਜਦੋਂ ਧੁੰਦ ਪੈ ਜਾਂਦੀ ਰਸਤੇ 'ਚ। ਉਹ ਆ ਜਾ ਹੁਣ, ਕਦੋਂ ਜਾਣਾ ਹੈ ਕਿ ਮੈਂ ਕੱਲੀ ਜਾ ਕੇ ਲੈ ਆਵਾਂ ਸਮਾਨ? ਠਰਾ ਤਾ ਭਰਾਵਾ ਮੈਨੂੰ ਤਾਂ ਠੰਡ 'ਚ ਹੀ। 5 ਮਿੰਟ ਹੋ ਗਏ ਆਵਾਜ਼ਾਂ ਦਿੰਦੇ ਆ, ਕਹਿੰਦੇ ਆਨੀ ਆ, ਆਨੀ ਆ। ਜੇ ਮੈਂ ਕੰਬਲ 'ਚ ਵੜ ਗਈ ਨਾ, ਫਿਰ ਮੁੜ ਕੇ ਮੈਂ ਕੱਢਣੀ ਔਖੀ ਹੋ ਜਾਣੀ ਆ। ਛੇਤੀ ਆ ਜਾਓ, ਮੈਂ ਬਸ 2 ਮਿੰਟ ਡਿੱਕਣਾ।
ਚੱਲ ਚੱਲ ਤੁਰ, ਗਲੀ 'ਚ ਖੜ ਕੇ ਰੌਲਾ ਪਾਇਆ। ਰੁਕ, ਕੁਛ ਪਾਇਆ ਤੂੰ ਹੈ ਨਹੀਂ ਠੰਡ 'ਚ ਮੋਟਾ ਕੱਪੜਾ, ਜਾਕਟ ਤੇਰੀ ਉੱਪਰ ਪਈ ਹੈ, ਤੈਨੂੰ ਆਪੇ ਹੀ ਠੰਡ ਲੱਗਣੀ ਹੈ।
ਜਾ ਭੱਜ ਕੇ ਆਪਣੀ ਜੈਕਟ ਪਾ ਕੇ ਆ, ਨਹੀਂ ਤਾਂ ਕੈਂਚੀ ਲੈ ਕੇ ਸਾਰੀ ਜੈਕਟ ਪਾੜ ਦੇਣੀ ਹੈ ਤੇਰੀ ਮੈਂ।
ਲੈ ਦੱਸ, ਹੁਣ ਮੈਂ ਪਹਿਲਾਂ ਉੱਪਰ ਜਾਵਾਂ, ਫਿਰ ਮੈਂ ਜੈਕਟ ਪਾਵਾਂ, ਫਿਰ ਥੱਲੇ ਆਵਾਂ ਤੇ ਫਿਰ ਆਪਾਂ ਜਾਈਏ। ਉਹ ਇੰਨੇ ਗੇੜੇ ਨਹੀਂ ਮੇਰੇ ਤੋਂ ਨਿਕਲਦੇ, ਆਹ ਮੋੜ ਤੇ ਕਰ ਜਾਣਾ, ਏਦਾਂ ਹੀ ਚੱਲਦੀ ਆ ਮੈਂ, ਚਲੋ।
ਜੇ ਪੁੱਤ ਠੰਡ ਲਵਾ ਲਈ ਨਾ, ਮੈਂ ਦਵਾਈ ਕੋਈ ਨਹੀਂ ਲੈ ਕੇ ਦੇਣੀ, ਇੰਨੀ ਗੱਲ ਯਾਦ ਰੱਖ ਲੈ।
ਯਾਰ ਮੰਮੀ, ਕੀ ਹੋ ਗਿਆ? ਗੱਲ ਪਤਾ ਕੀ ਹੈ, ਤੁਸੀਂ ਹੋ ਗਏ ਹੋ ਬੁੜੇ, ਤੁਹਾਨੂੰ ਤਾਂ ਠੰਡ ਲੱਗਦੀ ਪਈ ਹੈ। ਉਹ ਸਾਡੇ ਤਾਂ ਹਜੇ ਜਵਾਨ ਸਰੀਰ ਨੇ, ਸਾਨੂੰ ਨਹੀਂ ਲੱਗਦੀ ਠੰਡ ਠੁੰਡ। ਚੱਲਣਾ ਵਾ ਤੇ ਚਲੋ, ਨਹੀਂ ਤਾਂ ਫਿਰ ਮੈਂ ਅੰਦਰ ਜਾ ਕੇ ਬਹਿ ਜਾਣਾ।
ਸੜੀ ਗੋਭੀ ਵਾਂਗ ਤਾਂ ਸੁੰਗੜੀ ਪਈ ਐ। ਜੈਕਟ ਪਾ ਕੇ ਆਏਂਗੀ, ਮੈਂ ਵੀ ਤਾਂ ਹੀ ਜਾਣਾ ਹੈ, ਏਦਾਂ ਮੈਂ ਨਹੀਂ ਜਾਣਾ ਤੇਰੇ ਨਾਲ।
ਅੱਛਾ ਜੀ, ਮੇਰੇ ਨਾਲ ਜਿੱਦ ਕਰੋਗੇ? ਚਲੋ ਠੀਕ ਹੈ ਫਿਰ, ਮੈਂ ਵੀ ਨਹੀਂ ਪਾਉਂਦੀ ਜੈਕਟ। ਲੈ ਕੇ ਜਾਣਾ ਲੈ ਕੇ ਜਾਓ, ਨਹੀਂ ਤੇ ਨਾ ਸਹੀ।
ਇੰਨੇ ਸ਼ੌਂਕ ਨਾਲ ਰੀਆ ਤੂੰ ਮੋਲ ਚੋਂ ਜੈਕਟ ਲੈ ਕੇ ਆਈ ਹੈ, ਸਿਰਫ ਇੱਕ ਵਾਰੀ ਪਾਈ ਹੈ, ਮੁੜ ਕੇ ਤੂੰ ਪਾਈ ਨਹੀਂ। ਜੇ ਨਹੀਂ ਪਸੰਦ, ਨਵੀਂ ਲੈ ਲੈ।
ਗੱਲ ਤਾਂ ਮੰਮੀ ਤੁਹਾਡੀ ਸਹੀ ਹੈ। ਦਰਅਸਲ ਨਾ ਮੈਨੂੰ ਉਹ ਜੈਕਟ ਪਸੰਦ ਹੀ ਨਹੀਂ ਹੈਗੀ। ਉਹ ਮੈਂ ਚਾਅ ਚਾਅ 'ਚ ਲੈ ਤਾਂ ਲਈ, ਪਰ ਮੇਰਾ ਦੁਬਾਰਾ ਪਾਉਣ ਤੇ ਦਿਲ ਹੀ ਨਹੀਂ ਕਰਦਾ। ਨਾਲੇ ਉੱਪਰੋਂ ਜਦੋਂ ਮੈਂ ਉਹ ਜੈਕਟ ਪਾਉਂਦੀ ਆ ਨਾ, ਤੇ ਪਵਨ ਮੈਨੂੰ ਛੇੜਦਾ ਹੈ। ਕਹਿੰਦਾ ਕੜੀ ਚੋਂ ਡਿੱਗ ਕੇ ਆਈ ਹੈ। ਪਤਾ ਕਿਉਂ? ਸਿਰਫ ਇਸ ਕਰਕੇ ਕਿਉਂਕਿ ਉਸ ਜੈਕਟ ਦਾ ਕਲਰ ਹੀ ਯੈਲੋ ਹੈ।
ਖੜ ਇੱਕ ਮਿੰਟ ਰੁਕ, ਮੈਂ ਆਨੀ ਆ।
ਹੁਣ ਪਤਾ ਨਹੀਂ ਕਿੱਥੇ ਚਲੇ ਗਏ, ਉੱਪਰ ਗਏ ਹੋਣੇ ਜੈਕਟ ਚੱਕਣ। ਜੈਕਟ ਤਾਂ ਮੈਂ ਵੀ ਨਹੀਂ ਪਾਉਂਦੀ, ਲਿਖਾ ਕੇ ਲੈ ਲਓ। ਉਹ ਜੈਕਟ ਥੋੜੀ ਪਾਉਂਗੀ ਮੈਂ। ਮੈਂ ਆਪ ਛੱਡ ਕੇ ਆਈ, ਹੁਣ ਮੰਮੀ ਆਪ ਲੈਣ ਚਲੇ ਗਏ।
ਲੈ ਆ ਸ਼ਾਲ ਲੈ ਲੈ।
ਹਾਂ ਸ਼ਾਲ, ਉਹ ਬੁੜਿਆਂ ਵਾਲੀ ਸ਼ਾਲ ਹੈ ਭਰਾਵਾ, ਮੈਂ ਥੋੜੀ ਲੈਣੀ ਹੈ।
ਨਹੀਂ ਪੁੱਤ, ਨਿੱਘੀ ਆ, ਇਹਦੀ ਬੁੱਕਲ ਮਾਰ ਲੈ।
ਉਹ ਨਹੀਂ ਯਾਰ, ਇਦੂੰ ਚੰਗਾ ਤਾਂ ਫਿਰ ਮੈਂ ਆਪਣੀ ਯੈਲੋ ਵਾਲੀ ਜੈਕਟ ਪਾ ਲਵਾਂ। ਮੈਂ ਨਹੀਂ ਲੈਣੀ ਆਹ।
ਇਹ ਸ਼ਾਲ ਮੈਨੂੰ ਤੇਰੀ ਨਾਨੀ ਨੇ ਦਿੱਤੀ ਸੀ, ਅੱਜ ਤੋਂ ਬਾਅਦ ਤੇਰੀ।
ਓ ਮੇਰੀ ਮਾਤਾ, ਇਹ ਸ਼ਾਲ ਤੁਹਾਨੂੰ ਨਾਨੀ ਨੇ ਤਾਂ ਦਿੱਤੀ ਸੀ ਕਿਉਂਕਿ ਹੁਣ ਤੁਸੀਂ ਹੋ ਗਏ ਹੋ ਬੁੜੇ। ਮੇਰੇ ਵੱਲ ਦੇਖੋ, ਮੈਂ ਕੋਈ ਬੁੜੀ ਹੋਈ ਆ? ਚੰਗਾ ਲੱਗਦਾ ਯਾਰ ਮੈਂ ਆਹ ਸ਼ਾਲ ਦੀ ਬੁੱਕਲ ਐ ਮਾਰ ਕੇ ਫਿਰ ਚੱਲੂੰਗੀ? ਮੈਂ ਨਹੀਂ ਲੈਣੀ ਮੰਮੀ, ਮੰਨਿਆ ਕਰੋ।
ਮਾਂ ਪਿਓ ਬੱਚਿਆਂ ਨੂੰ ਉਹਨਾਂ ਦੇ ਚੰਗੇ ਵਾਸਤੇ ਹੀ ਸਮਝਾਉਂਦੇ ਨੇ, ਪਰ ਉਹਨਾਂ ਨੂੰ ਸਮਝ ਨਹੀਂ ਆਉਂਦੀ। ਲੈ ਲੈ ਪੁੱਤ ਲੈ ਲੈ, ਇੱਕ ਦਿਨ ਸ਼ਾਲ ਹੀ ਰਹਿ ਜਾਣੀ ਹੈ, ਪਰ ਮਾਂ ਨਹੀਂ ਰਹਿਣੀ।
ਓ ਮੰਮੀ, ਦੁਬਾਰਾ ਇਹ ਗੱਲ ਨਾ ਕਰ ਦਿਓ, ਨਹੀਂ ਤੇ ਮਹੱਲੇ ਵਾਲਿਆਂ ਨੇ ਪਤਾ ਕੀ ਕਹਿਣਾ, ਰਾਤ ਨੂੰ ਮਾਵਾਂ ਧੀਆਂ ਜੁੰਡਮ ਜੁੰਡੀ ਹੋਈਆਂ ਗਲੀ 'ਚ ਲੜਦੀਆਂ ਪਈਆਂ ਸੀ। ਤੁਹਾਨੂੰ ਤਾਂ ਪਤਾ ਹੀ ਹੈ ਨਾ ਮੰਮੀ, ਅਸੀਂ ਪਿਓ ਤੋਂ ਬਿਨਾਂ ਕਿੰਨੀ ਔਖੀ ਜ਼ਿੰਦਗੀ ਕੱਟ ਰਹੇ ਹਾਂ। ਡੈਡੀ ਨੂੰ ਤਾਂ ਚਲੋ ਮੈਂ ਦੇਖਿਆ ਹੀ ਨਹੀਂ, ਪਰ ਮੈਂ ਨਹੀਂ ਚਾਹੁੰਦੀ ਕਿ ਮੈਂ ਕਦੇ ਤੁਹਾਨੂੰ ਖੋਵਾਂ। ਨਾਲੇ ਹਾਂ, ਜੇ ਤੁਹਾਨੂੰ ਕੁਝ ਹੋ ਗਿਆ ਨਾ, ਸਾਡੇ ਦੋਵਾਂ ਭੈਣ ਭਰਾਵਾਂ ਦਾ ਤਾਂ ਮਰਨ ਹੋ ਜਾਣਾ ਮੰਮੀ।
ਜੇ ਇੰਨਾ ਹੀ ਹੈ ਤਾਂ ਮਾਂ ਦੀ ਗੱਲ ਮੰਨ ਲਓ। ਉਹ ਦੇਖ ਲੈ, ਗਲੀ 'ਚ ਲੁਰ ਲੁਰ ਕਰਕੇ ਫਿਰਦਾ ਪਿਆ ਤੇ ਤੂੰ ਠੰਡ 'ਚ ਏਦਾਂ ਹੀ ਖੜੀ ਐ, ਕਹਿਣਾ ਹੀ ਨਹੀਂ ਮੰਨਦੀ।
ਉਹ ਚਲੋ ਠੀਕ ਹੈ, ਮੰਨ ਲਾਂਗੇ ਤੁਹਾਡੀ ਗੱਲ ਯਾਰ, ਬਹੁਤ ਸਮਾਂ ਪਿਆ ਹਜੇ। ਨਾਲੇ ਤੁਸੀਂ ਇਹਦੀ ਗੱਲ ਕਰਦੇ ਹੋ ਨਾ, ਇਹਨੂੰ ਆ ਲੈਣ ਦਿਓ, ਇਹਦੀ ਚਾਂਬੀ ਫੜ ਕੇ ਮੈਂ ਲਾਉਂਗੀ। ਤੁਸੀਂ ਵੈਸੇ ਸਹੀ ਕਹਿੰਦੇ ਹੋ, ਇਹਦਾ ਮੁੰਡਿਆਂ ਨਾਲ ਲੁਰ ਲੁਰ ਨਾ ਕੁਛ ਜ਼ਿਆਦਾ ਹੀ ਹੁੰਦਾ ਪਿਆ, ਸਵੇਰੇ ਸ਼ਾਮ ਨਿਕਲਿਆ ਰਹਿੰਦਾ ਵਾ।
ਅਸਾਂ ਦੀਆਂ ਗੱਲਾਂ ਹੋਣ ਡੀਆਂ ਨੇ, ਅਸਾਂ ਆ ਗਏ।
ਆ ਗਈ, ਫੜ ਮੰਮੀ। ਹਾਂ, ਮਾਰ ਟਕਾ ਟਕਾ ਚਾਰ ਟਕਾ ਮੰਮੀ।
ਮੇਰੀ ਗੱਲ ਉਹ ਮੰਮੀ ਸਮਝਾਇਆ ਕਰੋ, ਮੇਰੇ ਯਾਰ ਦੋਸਤ ਖੜੇ ਆ, ਉਹਨਾਂ ਵਿੱਚ ਹੀ ਮੈਨੂੰ ਕੀ ਮੇਰੀ ਕਹਿੰਦਾ ਮੇਰੀ ਗੱਲ ਸੁਣ ਪਹਿਲਾਂ, ਮੇਰੀ ਗੱਲ ਸੁਣ, ਗੱਲ ਤਾਂ ਸੁਣ।
ਫੜ ਲੈ ਨੂੰ ਟਾਲਾ ਇੱਥੇ ਹੀ। ਵਿੱਚ ਕੀ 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 ਵਿੱਚ ਕੀ ਵਿੱਚ? ਨਹੀਂ ਸੁਣਨੀ ਮੈਂ। ਲੋਰ ਲੋਰ ਕਰਦਾ ਰਹਿੰਦਾ, ਫਿਰਦਾ ਰਹਿੰਦਾ।
ਆਪ ਦੀ ਜੈਕਟ ਦੇ ਵਿੱਚ ਨਾ ਰੁਮਾਲ ਰੱਖ, ਉਹ ਮੇਰੇ ਦੋਸਤ ਕਹਿੰਦੇ ਤੂੰ ਲੇਡੀਜ਼ ਰੁਮਾਲ ਲਈ ਫਿਰਦਾ।
ਮੈਨੂੰ ਤੇਰੀ ਜੈਕਟ ਆਵਲੀ ਪਸੰਦ ਬਹੁਤ ਆਂਦੀ ਨਾ, ਤਾਂ ਕਰਕੇ ਪਾਈ ਸੀ। ਆਹੀ ਦੇ ਦੇ, ਮੈਂ ਆਹੀ ਪਾ ਜੰਨੀ ਮੰਮੀ ਨਾਲ।
ਫੜ ਫੜ, ਚੱਲ ਜਾ, ਚੱਲ ਜਾ ਮੰਮੀ, ਇਹਨੂੰ ਲੈ ਜਾ ਇੱਥੋਂ।
ਤੇਰੀ ਮੁੰਡਿਆਂ ਨਾਲ ਲੁੱਲ ਹੁੰਦੀ ਨਾ, ਖੜ ਜਾ, ਤੈਨੂੰ ਮੈਂ ਦੱਸਦੀ ਆ। ਪੰਨ ਮੰਮੀ ਨੂੰ ਫੜ ਕੇ ਆ ਦੇਖ, ਪਾ ਕੇ ਚੱਲੀ ਆ ਮੈਂ। ਨਹੀਂ, ਹੁਣ ਮੈਂ ਉਹ ਵੀ ਪਾਉਂਗੀ। ਆ ਵੀ ਦੇ, ਆ ਵੀ ਲਾਉਂਗੀ ਹੁਣ ਮੈਂ।
ਮੰਮੀ ਲੈ ਜਾ ਇਹਨੂੰ।
ਚੱਲ ਤੂੰ ਰਹਿ ਅੰਦਰ, ਚੱਲ ਅੰਦਰ ਚੱਲ, ਅਸੀਂ ਆਏ।
ਤੂੰ ਚੱਲ ਅੰਦਰ, ਘਰ ਦੇਖ।
ਮੰਮੀ ਇਹਨੂੰ ਲੈ ਜਾ ਇੱਥੋਂ, ਕੁੱਤਾ ਵਾ ਦੂੰਗਾ ਮਗਰ ਤੇਰੇ।
ਤੈਨੂੰ ਪਤਾ ਨਾ ਘਰ ਦੀ ਰਖਵਾਲੀ, ਤੈਨੂੰ ਪਤਾ ਨਾ ਘਰ ਦੀ ਰਖਵਾਲੀ ਕਿਹਨੂੰ ਕਰਨ ਨੂੰ ਕਹਿੰਦੇ ਨੇ।
ਚੱਲ ਚੱਲ,
ਉਹ ਜਾ, ਚੱਲ ਜਾ, ਚੱਲ ਜਾ। ਮੈਗੀ ਲਿਆਈ ਮੇਰੇ ਵਾਸਤੇ, ਮੈਂ ਤੜਕਾ ਲਾ ਕੇ ਰੱਖਦਾ, ਦੋਨੋਂ ਭੈਣ ਭਰਾ ਮੈਗੀ ਖਾਵਾਂਗੇ, ਠੀਕ ਆ?
ਲਿਆਵਾਂ ਤੇਰੇ ਵਾਸਤੇ ਮੈਂ ਮੈਗੀ? ਉੱਪਰ ਰੋਟੀ ਬਣੀ ਹੋਈ ਆ, ਝੁਲਸ ਲੈ। ਆ ਦੇ ਲੈ, ਪਹਿਲਾਂ ਜੈਕਟ ਵੀ ਨਹੀਂ ਸੀ ਪਾਉਂਦੀ, ਸ਼ਾਲ ਵੀ ਨਹੀਂ ਸੀ ਲੈਂਦੀ, ਹੁਣ ਦੋਨੋਂ ਚੀਜ਼ਾਂ ਪਾ ਲਈਆਂ। ਚੱਲ
ਇਹ ਰੀਆ, ਦੋ ਚੋਕਲੇਟਾਂ ਲੈ ਆਈ, ਦੋ ਮੈਗੀ ਲੈ ਆਈ ਤੇ ਦੋ ਹੀ ਨਾ ਉਹ ਕੀ ਕਹਿੰਦੇ ਉਹਨੂੰ ਚੋਕੋ ਪਾਈ, ਕੁਰਕੁਰੇ ਚਿਪਸ ਦੋ ਦੋ ਲਿਆਈ, ਸਾਰਾ ਕੁਝ। ਮੈਂ ਨੈਟਫਲਿਕਸ ਦੀ ਆਈਡੀ ਲੈ ਲਈ ਆ, ਰਾਤੀ ਦੋਨੋਂ ਭੈਣ ਭਰਾ ਫਿਲਮ ਦੇਖਾਂਗੇ।
ਹੈਂ ਮੰਮੀ, ਮੈਂ ਕੀ ਕਹਿੰਦੀ ਸੀ, ਆਪਣਾ ਰਾਸ਼ਨ ਵਾਲੇ ਨਾਲ ਆਧਾਰ ਤਾਂ ਚੱਲਦਾ ਹੀ ਹੈ। ਜ਼ਿਆਦਾ ਨਹੀਂ, ਭਰਾ ਹੈ ਮੇਰਾ, 80-100 ਰੁਪਏ ਦੀ ਚੀਜ਼ ਲੈ ਕੇ ਦੇਣੀ ਹੈ ਬਸ। ਤੁਹਾਨੂੰ ਵੀ ਦੇ ਦਾਂਗੇ ਵਿੱਚੋਂ ਚਿਪਸ ਕੁਰਕੁਰੇ। ਰਾਤੀ ਫਿਲਮ ਲਾ ਕੇ ਬੈਠਾਂਗੇ ਨਾ ਵਧੀਆ ਜੀ, ਤੁਸੀਂ ਵੀ ਇੰਜੋਏ ਕਰਿਓ, ਅਸੀਂ ਵੀ ਇੰਜੋਏ ਕਰਾਂਗੇ। ਕਿਆ ਜ਼ਿੰਦਗੀ ਹੈ ਆਪਣੀ।
ਚੱਲ ਪਰੇ ਹੋ, ਤੇਰਾ ਵੀ ਨਹੀਂ ਪਤਾ ਲੱਗਦਾ। ਕਦੀ ਇਹਦੇ ਪਿੱਛੇ ਪੈ ਜਾਂਦੀ, ਬੋਲਣ ਲੱਗ ਜਾਂਦੀ ਇਹਨੂੰ, ਕਦੀ ਇਹਦੇ ਨਾਲ ਲੱਗ ਜਾਂਦੀ ਹੈ। ਦੋਨੋਂ ਭੈਣ ਭਰਾ ਇੰਨਾ ਤੰਗ ਕੀਤਾ ਹੈ ਮੈਨੂੰ। ਚਲੋ ਪਰੇ ਹੋ।
ਭੈਣ ਭਰਾ ਨਾਲ ਲੜਾਈ ਤੇ ਹੁੰਦੀ ਹੈ, ਹੁਣ ਫਿਰ ਕੀ ਹੋ ਗਿਆ? ਚੱਲ ਚੀਜ਼ੀ ਲੈ ਦੀ, ਆ ਜਾ, ਚੱਲ ਚੱਲੀਏ। ਚੱਲ ਆ ਜਾ, ਆ ਜਾ, ਆ ਜਾ।
ਕਿੱਦਾਂ ਫਿਰ, ਹੈ ਨਿੱਘ ਸ਼ਾਲ ਚ ਕਿ ਨਹੀਂ?
ਸਹੀ ਕਹਿੰਦੇ ਹੋ ਵੀਰੇ, ਮੈਂ ਜਿੰਨੀ ਮਰਜ਼ੀ ਮੋਟੀ ਕੋਟੀ ਪਾ ਲਵਾਂ, ਚਾਹੇ ਸਵੈਟਰ ਪਾ ਲਵਾਂ, ਪਰ ਜੋ ਨਿੱਘ ਇਸ ਸ਼ਾਲ 'ਚ ਹੈ ਨਾ, ਉਹ ਕਿਸੇ ਹੋਰ ਕੱਪੜੇ 'ਚ ਨਹੀਂ ਹੈਗਾ। ਇਹ ਗੱਲ ਮੈਂ ਇਸ ਕਰਕੇ ਨਹੀਂ ਕਹਿ ਰਹੀ ਕਿ ਇਹ ਸ਼ਾਲ ਮੋਟੀ ਹੈ ਜਾਂ ਮੈਨੂੰ ਇਹ 'ਚ ਠੰਡ ਨਹੀਂ ਲੱਗਣੀ। ਮੈਂ ਇਹ ਗੱਲ ਇਸ ਕਰਕੇ ਕਹਿ ਰਹੀ ਹਾਂ ਕਿਉਂਕਿ ਮੇਰੀ ਮਾਂ ਦਾ ਪਿਆਰ ਇਹਦੇ ਵਿੱਚ ਹੈ। ਹੁਣ ਮੈਂ ਇਹਨੂੰ ਪਾਇਆ ਹੋਇਆ ਨਾ, ਜਦੋਂ ਦੀ ਮੈਂ ਇਸ ਸ਼ਾਲ ਦੀ ਬੁੱਕਲ ਮਾਰੀ ਹੋਈ ਹੈ ਨਾ, ਮੈਨੂੰ ਤਾਂ ਐਂ ਹੀ ਲੱਗਦਾ ਕਿ ਮੈਨੂੰ ਮੇਰੀ ਮਾਂ ਨੇ ਜੱਫੀ ਪਾਈ ਹੋਈ ਹੈ।
ਜ਼ਿੰਦਗੀ 'ਚ ਜਿੱਥੇ ਮਰਜ਼ੀ ਭੱਜ ਲੋ ਰੀਆ, ਪਰ ਜਿਹੜਾ ਸਕੂਨ ਆਪਣੇ ਘਰੇ ਆ ਕੇ ਮਿਲਦਾ ਤੇ ਜਿਹੜਾ ਸਕੂਨ ਆ ਮਾਂ ਪਿਓ ਦੀਆਂ ਨਿਸ਼ਾਨੀਆਂ ਸਾਂਭ ਕੇ ਮਿਲਦਾ ਨਾ, ਉਹ ਸਕੂਨ ਕਿਤੇ ਨਹੀਂ ਮਿਲਦਾ। ਤੁਸੀਂ ਜਿੰਨਾ ਮਰਜ਼ੀ ਰਿਸ਼ਤੇਦਾਰਾਂ ਘਰੇ ਰਹਿ ਲਓ, ਜਿੰਨਾ ਮਰਜ਼ੀ ਰਿਸ਼ਤੇਦਾਰ ਤੁਹਾਨੂੰ ਪਿਆਰ ਕਰ ਲੈਣ, ਪਰ ਜਿਹੜਾ ਪਿਆਰ ਮਾਂ ਪਿਓ ਆਪਣੀ ਔਲਾਦ ਨੂੰ ਕਰ ਸਕਦਾ ਨਾ, ਉਹ ਪਿਆਰ ਦੇ ਤਾਂ ਰਿਸ਼ਤੇਦਾਰ ਨੇੜੇ ਤੇੜੇ ਵੀ ਨਹੀਂ ਹੁੰਦੇ।
ਸਹੀ ਕਹਿੰਦੇ ਹੋ ਵੀਰੇ, ਮਾਂ ਪਿਓ ਤਾਂ ਮਾਂ ਪਿਓ ਹੀ ਹੁੰਦਾ, ਇਹਨਾਂ ਦੀ ਜਗ੍ਹਾ ਕੋਈ ਨਹੀਂ ਲੈ ਸਕਦਾ। ਮੈਨੂੰ ਅੱਜ ਵੀ ਯਾਦ ਹੈ, ਮੰਮੀ ਨਾ ਮੈਨੂੰ ਹਮੇਸ਼ਾ ਕਹਿੰਦੇ ਹੁੰਦੇ ਸੀ, ਰੀਆ ਆਹ ਸ਼ਾਲ ਲੈ ਕੇ ਜਾਇਆ ਕਰ, ਨਿੱਘੀ ਹੈ, ਤੈਨੂੰ ਠੰਡ ਨਹੀਂ ਲੱਗੂਗੀ। ਪਰ ਮੈਂ ਹਮੇਸ਼ਾ ਨਖਰੇ ਮਾਰਦੀ ਹੁੰਦੀ ਸੀ ਕਿ ਯਾਰ ਮੰਮੀ, ਇਹ ਬੁੜਿਆਂ ਵਾਲੀ ਸ਼ਾਲ ਕਿਸੇ ਮੇਰੇ ਕੰਮ ਦੀ ਹੈ, ਮੈਂ ਨਹੀਂ ਇਹ ਲੈਣੀ, ਮੈਨੂੰ ਤਾਂ ਸੋਹਣੇ ਸੋਹਣੇ ਕੱਪੜੇ ਪਸੰਦ ਨੇ। ਪਰ ਹੁਣ ਦੇਖੋ, ਇਹ ਸ਼ਾਲ ਉਤਾਰਨ ਦਾ ਦਿਲ ਹੀ ਨਹੀਂ ਕਰਦਾ ਪਿਆ। ਜੀ ਕਰਦਾ ਬਸ ਸਾਰਾ ਦਿਨ ਇਹਦੀ ਬੁੱਕਲ 'ਚ ਹੀ ਪਈ ਰਵਾਂ।
ਦੇਖ ਲੈ ਰੀਆ, ਜਦੋਂ ਮੰਮੀ ਕੋਲੇ ਹੁੰਦੇ ਸੀ ਨਾ, ਤਾਂ ਅਸੀਂ ਮੰਮੀ ਨੂੰ ਕਿੰਨਾ ਕਲਪਾਉਂਦੇ ਸੀ। ਉੱਪਰ ਥੱਲੇ ਉੱਪਰ ਥੱਲੇ ਮੰਮੀ ਦੇ ਗੇੜੇ ਲਵਾਈ ਰੱਖਣੇ। ਕਦੇ ਮੰਮੀ ਨੇ ਮੇਰੇ ਪਿੱਛੇ ਭੱਜਣਾ, ਰੋਟੀ ਖਾ ਲੈ, ਕਦੇ ਤੇਰੇ ਪਿੱਛੇ ਭੱਜਣਾ ਵੀ ਲੇਟ ਹੋ ਗਈ ਹੈ ਕੁੜੀ, ਜਲਦੀ ਘਰ ਆ ਜਾਇਆ ਕਰ। ਮਾਂ ਪਿਓ ਮਾਂ ਪਿਓ ਹੀ ਹੈ, ਇਹਨਾਂ ਵਰਗੀ ਕਦਰ ਤੁਹਾਡੀ ਕੋਈ ਵੀ ਨਹੀਂ ਕਰ ਸਕਦਾ। ਤੇ ਜਦੋਂ ਮਾਂ ਪਿਓ ਚੱਲ ਜਾਣ, ਫਿਰ ਭੈਣ ਭਰਾ ਇੱਕੋ ਮਾਂ ਦੇ ਜੰਮੇ ਜਾਏ ਨਾ, ਆਪਸ 'ਚ ਇੱਕ ਦੂਜੇ ਦੇ ਕੰਮ ਆਉਂਦੇ ਨੇ। ਜਿਹੜੇ ਰਹੇ ਆ ਰਿਸ਼ਤੇਦਾਰ, ਇਹ ਤਾਂ ਬਸ ਫਾਇਦੇ ਨੂੰ ਹੀ ਨੇ ਵੀ ਹਾਂ ਮਾਂ ਪਿਓ ਇਹਨਾਂ ਦੇ ਚਲੇ ਗਏ ਨੇ ਤੇ ਹੁਣ ਇਹਨਾਂ ਕੋ ਘਰਾਂ ਦੇ ਕੰਮ ਕਰਾਓ ਤੇ ਇਹਨਾਂ ਨੂੰ ਨੌਕਰ ਬਣਾਓ। ਪਰ ਕੋਈ ਗੱਲ ਨਹੀਂ, ਹੁਣ ਆਪਾਂ ਆਪਣੇ ਘਰ 'ਚ ਆ ਤੇ ਵਧੀਆ ਵਾਂ।
ਚਲੋ ਠੀਕ ਹੈ, ਹੁਣ ਬਹੁਤ ਹੋ ਗਈਆਂ ਗੱਲਾਂ। ਤੁਸੀਂ ਇੱਦਾਂ ਕਰੋ, ਜਾ ਕੇ ਨਾਨੀ ਨੂੰ ਲੈ ਆਓ, ਮੈਂ ਉੱਪਰ ਜਾ ਕੇ ਸਬਜ਼ੀ ਨੂੰ ਤੜਕਾ ਲਾ ਦਿੰਦੀ ਹਾਂ, ਫਿਰ ਨਾਨੀ ਨੂੰ ਗਰਮਾ ਗਰਮ ਰੋਟੀ ਵੀ ਬਣਾ ਦੂੰਗੀ। ਰਸਤੇ 'ਚੋਂ ਆਉਂਦੇ ਹੋਏ 2 ਕਿਲੋ ਦੁੱਧ, ਇੱਕ ਪੈਕਟ ਪੱਤੀ, 2 ਕਿਲੋ ਚੀਨੀ, ਕਿਲੋ ਪਿਆਜ਼, ਅੱਧਾ ਕਿਲੋ ਟਮਾਟਰ ਤੇ ਇੱਕ ਬੋਤਲ ਤੇਲ ਦੀ ਫੜ ਕੇ ਲਿਆਣੀ ਹੈ, ਕੁਛ ਵੀ ਭੁੱਲਣਾ ਨਹੀਂ ਚਾਹੀਦਾ।
ਉਹ ਮੈਂ ਜਦੋਂ ਸਕੂਲ ਜਾਂਦਾ ਸੀ ਨਾ, ਉਦੋਂ ਮੈਨੂੰ ਕੁਐਸਚਨ ਦਾ ਆਨਸਰ ਨਹੀਂ ਯਾਦ ਹੁੰਦਾ ਸੀ ਜਿੰਨਾ ਸਮਾਨ ਤੂੰ ਮੈਨੂੰ ਕਹਿ ਤਾ। WhatsApp ਤੇ ਲਿਖ ਕੇ ਮੈਸੇਜ ਕਰ ਦੇ, ਮੁੜ ਕੇ ਕਹੇਂਗੀ ਵੀਰੇ ਚੀਨੀ 2 ਕਿਲੋ ਕਹੀ ਸੀ 5 ਕਿਲੋ ਲੈ ਆਇਆ, ਤੇ ਚਾਹ ਪੱਤੀ ਦਾ ਪੈਕਟ ਪਾਈਆ ਦਾ ਕਿਹਾ ਸੀ ਤੇ ਅੱਧਾ ਕਿਲੋ ਦਾ ਲੈ ਆਇਆ।
6 ਸਮਾਨ ਨਹੀਂ ਗਿਣਾਏ ਮੈਂ, ਇੰਨੇ ਕੁ 'ਚ ਹੀ ਭੁੱਲ ਜਾਣਾ।
ਮੈਨੂੰ ਨਾ ਆ ਚੀਜ਼ਾਂ ਯਾਦ ਨਹੀਂ ਰਹਿੰਦੀਆਂ। ਮੈਂ ਲੱਗਾ ਮੈਡੀਕਲ ਦੀ ਦੁਕਾਨ ਤੇ, ਮੈਂ ਦਵਾਈਆਂ ਦੇ ਨਾਮ ਬੜੇ ਔਖੇ ਯਾਦ ਕਰਦਾ ਪਿਆ, ਤੂੰ ਘਰ ਦਾ ਰਾਸ਼ਨ ਯਾਦ ਕਰਾਈ ਜਾ।
ਮੈਂ ਕੁਛ ਨਹੀਂ ਲਿਖ ਕੇ ਭੇਜਣਾ, ਲੈ ਕੇ ਇੱਦਾਂ ਹੀ ਆਉਣੀਆਂ ਪੈਣੀਆਂ।
ਦੁਬਾਰਾ ਬੋਲ।
2 ਕਿਲੋ ਦੁੱਧ।
ਆਪ ਨੂੰ ਨਹੀਂ ਤੈਨੂੰ ਯਾਦ ਬਾਂਦਰੀ ਜੀ, ਲਿਆਨਾ।
ਭੇਜ ਦੂੰਗੀ ਲਿਖ ਕੇ।
ਹਾਂ ਠੀਕ ਆ।
ਸਹੀ ਗੱਲ ਹੈ ਵੈਸੇ ਮੰਮੀ, ਤੇਰੇ ਤੇ ਇੱਕ ਬਾਪੂ ਬਾਝੋਂ ਕੋਈ ਨਹੀਂ ਪੁੱਛਦਾ ਹਾਲ ਨੀ ਮਾਏ।
ਤੇਰੇ ਤੇ ਇੱਕ ਬਾਪੂ ਬਾਝੋਂ ਕੋਈ ਨਹੀਂ ਪੁੱਛਦਾ ਹਾਲ ਨੀ ਮਾਏ। ਤੇਰੇ ਤੇ ਇੱਕ ਬਾਪੂ ਬਾਝੋਂ ਕੋਈ ਨਹੀਂ ਪੁੱਛਦਾ ਹਾਲ ਨੀ ਮਾਏ।